ਲੋਕ ਕਹਿੰਦੇ ਹਨ ਕਿ ਪਤਨੀਆਂ ਦਿਨ ਰਾਤ ਸ਼ਿਕਾਇਤਾਂ ਕਰਦੀਆਂ ਰਹਿੰਦੀਆਂ ਹਨ। ਕਦੇ ਇਹ ਸੋਚਿਆ ਹੈ ਕਿ ਉਹ ਸਾਰੀਆਂ ਸ਼ਿਕਾਇਤਾਂ ਆਪਣੇ ਪਤੀ ਨਾਲ ਹੀ ਕਿਉਂ ਕਰਦੀਆਂ ਹਨ, ਜਦ ਕਿ ਪਰਿਵਾਰ ਵਿੱਚ ਤਾਂ ਹੋਰ ਵੀ ਬਹੁਤ ਸਾਰੇ ਲੋਕ ਹੁੰਦੇ ਹਨ ਬੋਲਣ ਸੁਣਨ ਦੇ ਲਈ, ਕਿਉਂਕਿ ਉਸਦਾ ਪਤੀ ਹੀ ਉਸਦੇ ਲਈ ਪੂਰੀ ਦੁਨੀਆ ਹੈ ਅਤੇ ਇਹ ਪਤਨੀ ਦਾ ਪਿਆਰ ਜਤਾਉਣ ਦਾ ਇੱਕ ਤਰੀਕਾ ਹੈ ਜਿਸ ਦਾ ਹੱਕਦਾਰ ਕੇਵਲ ਉਸਦਾ ਪਤੀ ਹੁੰਦਾ ਹੈ, ਹੋਰ ਕੋਈ ਨਹੀਂ। ਸਹੁਰੇ ਘਰ ਸਭ ਨੂੰ ਸਨਮਾਨ ਦੇਣਾ ਕੁੜੀ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਸਹੁਰਿਆਂ ਵਿੱਚ ਕੁੜੀ ਦੇ ਸਨਮਾਨ ਦੀ ਜ਼ਿੰਮੇਵਾਰੀ ਉਸਦੇ ਪਤੀ ਦੀ ਹੁੰਦੀ ਹੈ, ਕਿਉਂਕਿ ਜਿਸ ਸਹੁਰੇ ਘਰ ਵਿੱਚ ਕੁੜੀ ਦਾ ਪਤੀ ਉਸ ਦੀ ਇੱਜ਼ਤ ਨਹੀਂ ਕਰਦਾ, ਉਸ ਪਰਿਵਾਰ ਵਿੱਚ ਕੋਈ ਵਿਅਕਤੀ ਉਸ ਨੂੰ ਸਨਮਾਨ ਨਹੀਂ ਦਿੰਦਾ। ਇੱਕ ਔਰਤ ਹੀ ਹੈ ਜੋ ਸਹੁਰੇ ਘਰ ਦੇ ਸਾਰੇ ਕੰਮ ਵੀ ਕਰਦੀ ਤੇ ਤਾਨੇ ਵੀ ਸੁਣਦੀ ਆ। ਇੱਕ ਮਰਦ ਨੂੰ ਉਸਦੇ ਸਹੁਰੇ ਘਰ ਦਾ ਇੱਕ ਮੈਂਬਰ ਵੀ ਕੁਝ ਕਹਿ ਦੇ ਤਾਂ ਉਹ ਸਾਰੀ ਉਮਰ ਸਹੁਰੇ ਘਰ ਪੈਰ ਨਹੀਂ ਪਾਉਂਦਾ। ਗੱਲ ਥੋੜ੍ਹੀ ਕੌੜੀ ਹੈ ਪਰ ਸੱਚੀ ਹੈ। ਔਰਤ ਦੇ ਬਾਰੇ ਵਿੱਚ ਇੱਕ ਗੱਲ ਯਾਦ ਰੱਖਣਾ, ਜੇ ਤੁਹਾਡੇ ਉੱਪਰ ਇਤਬਾਰ ਕਰਦੀ ਹੈ, ਬਹੁਤ ਅਹਿਮੀਅਤ ਦਿੰਦੀ ਹੈ, ਤੁਹਾਨੂੰ ਮਾਫ ਕਰ ਦਿੰਦੀ ਹੈ, ਤਾਂ ਕਦੇ ਵੀ ਉਸਦਾ ਇਤਬਾਰ ਨਾ ਤੋੜੋ, ਉਸਦੀ ਬੇਇੱਜ਼ਤੀ ਨਾ ਕਰੋ। ਨਿੱਕੇ ਮੋਟੇ ਮਨਮੁਟਾਵ ਤਾਂ ਚੱਲਦੇ ਰਹਿੰਦੇ ਹਨ, ਪਰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਨਾ ਕਰੋ, ਨਹੀਂ ਤਾਂ ਪਤਾ ਵੀ ਨਹੀਂ ਲੱਗਣਾ ਕਿ ਕਦੋਂ ਸਤਿਕਾਰ ਤੇ ਪਿਆਰ ਦੀ ਥਾਂ ਨਫ਼ਰਤ ਕਰਨ ਲੱਗ ਪਵੇਗੀ। ਬੋਲ ਕੇ ਵੱਧ ਨਹੀਂ ਕਹਿੰਦੀ, ਪਰ ਅਹਿਸਾਸ ਕਰਵਾ ਜਾਂਦੀ ਹੈ ਕਿ ਹੁਣ ਤੂੰ ਮੇਰੇ ਲਈ ਕੁਝ ਵੀ ਨਹੀਂ। ਇੱਕ ਔਰਤ ਸਭ ਕੁਝ ਸਹਿ ਲੈਂਦੀ ਹੈ, ਬਚਪਨ ਵਿੱਚ ਭੇਦਭਾਵ, ਵਿਆਹ ਤੋਂ ਬਾਅਦ ਸਹੁਰਿਆਂ ਦੇ ਉਲਾਹਮੇ ਤੱਕ ਸਹਿ ਕੇ ਵੀ ਨਹੀਂ ਟੁੱਟਦੀ। ਬਸ ਟੁੱਟਦੀ ਇੱਕੋ ਵਜ੍ਹਾ ਨਾਲ ਹੈ ਕਿ ਜਿਸ ਹਮਸਫਰ ਲਈ ਉਹ ਆਪਣਾ ਸਾਰਾ ਕੁਝ ਛੱਡ ਕੇ ਆਈ, ਉਹ ਹੀ ਉਸਨੂੰ ਨਾ ਸਮਝਦਾ ਹੋਵੇ। ਘਰ ਵਾਲੀ ਸਿਰਫ ਉਦੋਂ ਤੱਕ ਤੁਹਾਡੀ ਹੁੰਦੀ ਹੈ ਜਦੋਂ ਤੱਕ ਉਹ ਤੁਹਾਡੇ ਨਾਲ ਰੁੱਸਦੀ ਹੈ, ਲੜਦੀ ਹੈ, ਹੰਝੂ ਕੱਢਦੀ ਹੈ ਤੇ ਤੁਹਾਨੂੰ ਦੋ ਚਾਰ ਤਾਨੇ ਮਿਹਣੇ ਦਿੰਦੀ ਹੈ ਤੇ ਕਹਿੰਦੀ ਹੈ ਜੋ ਵੀ ਉਹਦੇ ਮਨ ਵਿੱਚ ਹੁੰਦਾ ਹੈ, ਬਿਨਾਂ ਸੋਚੇ ਬਿਨਾਂ ਸਮਝੇ ਬੇਧੜਕ ਹੋ ਕੇ। ਪਰ ਜਦੋਂ ਉਹ ਦੇਖ ਲੈਂਦੀ ਹੈ ਉਹਦੇ ਰੁੱਸਣ ਦਾ, ਉਹਦੇ ਹੰਝੂਆਂ ਦਾ ਤੁਹਾਡੇ 'ਤੇ ਕੋਈ ਫਰਕ ਨਹੀਂ ਹੈ, ਤਾਂ ਉਹ ਇੱਕ ਦਿਨ ਰੁੱਸਣਾ ਛੱਡ ਦਿੰਦੀ ਹੈ, ਰੋਣਾ ਛੱਡ ਦਿੰਦੀ ਹੈ ਤੇ ਤੁਹਾਡੀ ਹਰ ਗੱਲ ਦਾ ਜਵਾਬ ਹੱਸ ਕੇ ਦੇਣ ਲੱਗ ਜਾਂਦੀ ਹੈ। ਸਮੇਟ ਲੈਂਦੀ ਹੈ ਉਹ ਆਪਣੇ ਆਪ ਨੂੰ ਤੇ ਤੁਸੀਂ ਸਮਝਣ ਲੱਗਦੇ ਹੋ ਕਿ ਸਭ ਠੀਕ ਹੋ ਗਿਆ। ਤੁਸੀਂ ਸਮਝ ਹੀ ਨਹੀਂ ਪਾਉਂਦੇ ਕਿ ਉਹ ਸ਼ਾਂਤ ਨਹੀਂ ਹੈ, ਉਹ ਜਿਉਂਦੇ ਜੀ ਮਰ ਚੁੱਕੀ ਹੈ। ਕਿਤੇ ਨਾ ਕਿਤੇ ਉਹਨੇ ਆਪਣੀਆਂ ਇੱਛਾਵਾਂ ਦਾ ਗਲਾ ਘੁੱਟ ਦਿੱਤਾ ਹੈ ਤੇ ਹੁਣ ਜੋ ਤੁਹਾਡੇ ਕੋਲ ਹੈ ਉਹ ਤੁਹਾਡੇ ਨਾਲ ਰਹਿ ਕੇ ਵੀ ਤੁਹਾਡੀ ਨਹੀਂ ਹੈ।
ਔਰਤ ਨੂੰ ਪਿਆਰ ਤੇ ਇੱਜ਼ਤ ਦੀ ਭੁੱਖ ਹੁੰਦੀ ਹੈ। ਔਰਤ ਦੇ ਅੱਥਰੂ ਉਸਦੀ ਤਕਲੀਫ 'ਚ ਇੰਨੇ ਨਹੀਂ ਨਿਕਲਦੇ ਜਿੰਨੇ ਉਹਨੂੰ ਉਹ ਅਲਫਾਜ਼ ਰਵਾਉਂਦੇ ਨੇ ਜਿਸ ਵਿੱਚ ਉਸਦੀ ਬੇਇੱਜ਼ਤੀ ਕੀਤੀ ਗਈ ਹੋਵੇ। ਮਰਦਾਂ ਦੀ ਮਹਿਫਲ ਵਿੱਚ ਬੈਠ ਕੇ ਔਰਤ ਨੂੰ ਭੰਡਣ ਤੋਂ ਪਹਿਲਾਂ ਅਗਰ ਇਹ ਸੋਚ ਲਵੋਗੇ ਕਿ ਤੁਹਾਨੂੰ ਜਾਨੋਂ ਵੱਧ ਪਿਆਰ ਕਰਨ ਵਾਲੀ ਤੁਹਾਡੀ ਮਾਂ ਤੇ ਖੁਦ ਨਾਲੋਂ ਵੱਧ ਤੁਹਾਡਾ ਫਿਕਰ ਕਰਨ ਵਾਲੀ ਤੁਹਾਡੀ ਭੈਣ ਵੀ ਔਰਤ ਹੀ ਹੈ, ਤਾਂ ਸ਼ਾਇਦ ਬੋਲਣ ਤੋਂ ਪਹਿਲਾਂ ਤੁਹਾਡੇ ਅਲਫਾਜ਼ ਬਦਲ ਜਾਣਗੇ। ਦੁਨੀਆ ਦਾ ਸਭ ਤੋਂ ਔਖਾ ਕੰਮ ਹੁੰਦਾ ਹੈ ਇੱਕ ਔਰਤ ਹੋਣਾ। ਹਰ ਕਦਮ ਤੇ ਕੁਰਬਾਨੀ ਦੇਣੀ ਪੈਂਦੀ ਹੈ। ਜਵਾਨੀ ਵਿੱਚ ਮਾਤਾ ਪਿਤਾ ਦੀ ਇੱਜ਼ਤ ਦੇ ਲਈ, ਵਿਆਹ ਦੇ ਬਾਅਦ ਪਤੀ ਦੀਆਂ ਖੁਸ਼ੀਆਂ ਦੇ ਲਈ, ਅਤੇ ਫਿਰ ਵੀ ਇਹ ਮਰਦ ਕਹਿੰਦੇ ਹਨ, ਤੂੰ ਸਾਡੇ ਲਈ ਕੀਤਾ ਕੀ ਹੈ? ਔਰਤ ਦੇ ਸਰੀਰ ਵਿੱਚੋਂ ਨਿਕਲ ਕੇ, ਔਰਤ ਦੇ ਹੱਥਾਂ ਵਿੱਚ ਪਲ ਕੇ, ਔਰਤ ਦੀ ਜਵਾਨੀ ਖਾ ਕੇ ਮਰਦ ਜਦੋਂ ਤਾਕਤਵਰ ਬਣ ਜਾਂਦਾ ਹੈ, ਤਾਂ ਫਿਰ ਉਸੇ ਹੀ ਮਰਦ ਨੂੰ ਔਰਤ ਕਮ ਅਕਲ, ਝੱਲੀ ਤੇ ਕਮਜ਼ੋਰ ਨਜ਼ਰ ਆਉਣ ਲੱਗ ਜਾਂਦੀ ਹੈ। ਔਰਤ ਸੰਸਾਰ ਰੂਪੀ ਬਾਗ ਦਾ ਸਭ ਤੋਂ ਉੱਤਮ ਫਲ ਹੈ। ਦੁਨੀਆ ਕਦੇ ਵੀ ਇੰਨੀ ਸੁੰਦਰ ਨਾ ਹੁੰਦੀ ਜੇ ਇਸ ਵਿੱਚ ਔਰਤ ਨਾ ਹੁੰਦੀ। ਇੱਕ ਔਰਤ ਹੀ ਹੈ ਜੋ ਇਨਸਾਨ ਨੂੰ ਮਨੁੱਖੀ ਰੂਪ ਬਖਸ਼ਦੀ ਹੈ, ਕਿਸੇ ਦੀ ਮਾਂ, ਬੇਟੀ, ਭੈਣ, ਪਤਨੀ ਦੇ ਰੂਪ ਵਿੱਚ ਵਿਚਰਦੀ ਹੈ। ਜੇ ਕਿਸੇ ਔਰਤ ਦਾ ਪਤੀ ਇਸ ਦੁਨੀਆ ਤੋਂ ਚਲਾ ਜਾਵੇ ਤਾਂ ਉਹ ਮਰਦ ਬਣ ਕੇ ਬੱਚੇ ਪਾਲਦੀ ਹੈ, ਪਰ ਜੇ ਔਰਤ ਚਲੀ ਜਾਵੇ ਤਾਂ ਮਰਦ ਬੱਚਿਆਂ ਨੂੰ ਰੋਟੀ ਪਕਾ ਕੇ ਦੇਣ ਵਾਲੀ ਦੇ ਬਹਾਨੇ ਦੂਜੀ ਔਰਤ ਲੈ ਆਉਂਦਾ ਹੈ। ਬਹੁਤ ਵੱਡਾ ਫਰਕ ਹੈ ਔਰਤ ਅਤੇ ਮਰਦ ਦੀ ਸੋਚ ਦਾ। ਸੱਚ ਕਿਹਾ ਗਿਆ ਹੈ ਕਿ ਇੱਕ ਮਾਂ ਸਭ ਦੀ ਜਗ੍ਹਾ ਲੈ ਸਕਦੀ ਹੈ, ਪਰ ਮਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ? ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।